ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਦੋ ਜੀਪਾਂ ਲੈ ਕੇ ਆਏ ਆ ਬਾਈ ਜੀ। ਇਹ ਜੀਪਾਂ ਖੜੀਆਂ ਜ਼ਿਲ੍ਹਾ ਬਠਿੰਡਾ ਹੈਗਾ, ਪਿੰਡ ਨਾਥਪੁਰਾ ਵਿਖੇ ਦੋਨੇ ਜੀਪਾਂ ਖੜੀਆਂ ਗਈਆਂ। ਇਹ ਮੋਬਾਈਲ ਨੰਬਰ ਹੈਗਾ ਵੀਰ ਦਾ 9877245083, 9877245083 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ, ਸਕਰੀਨ ਤੇ ਵੀ ਸ਼ੋਅ ਹੋ ਰਿਹਾ। ਦੋਨੇ ਜੀਪਾਂ ਬਾਈ ਜੀ ਹੈਗੀਆਂ ਇਹ ਛੋਟੀ ਬਾਡੀ 'ਚ ਬਾਈ ਜੀ, ਦੋਨੇ ਜੀਪਾਂ ਤਿਆਰ ਹੋਈਆਂ ਵਾਂਗਾਂ, CJ3V ਜੀਪਾਂ ਗਾ ਦੋਨੇ, ਬਿਲਕੁਲ ਨਵੀਂ ਕੰਡੀਸ਼ਨ ਦੀਆਂ ਜੀਪਾਂ ਪਈਆਂ। ਟਾਇਰ ਵਗੈਰਾ ਬਿਲਕੁਲ ਓਕੇ ਹੈਗਾ, ਵਿੱਚੋਂ ਸਾਰੀਆਂ ਫੁੱਲ ਓਕੇ ਆ। ਸੀਟਾਂ ਵਗੈਰਾ ਤੇ ਕਵਰ ਵਗੈਰਾ ਵੀ ਬਿਲਕੁਲ ਨਵੀਂ ਲਾਏ ਆ ਵੀਰ ਨੇ। ਦੋਨੇ ਜੀਪਾਂ ਬਾਈ ਜੀ ਹੈਗੀਆਂ ਇਹ ਨਵੀਆਂ ਹਨਾ। ਇਹਨੇ ਇੰਜਨ ਦੀ ਗੱਲ ਕਰੀਏ, MDI Bolero ਦੇ ਇੰਜਨ ਆ ਦੋਨਾਂ 'ਚ। ਜੇਕਰ ਬਾਈ ਜੀ ਪਾਸਿੰਗ ਦੀ ਗੱਲ ਕਰੀਏ ਤਾਂ ਇੱਕ ਜੀਪ ਤਾਂ ਬਾਈ ਜੀ ਹੈਗੀ ਹੈ 2029 ਤੱਕ ਪਾਸਿੰਗ ਆ, ਇੱਕ ਜੀਪ ਦੀ ਬਾਈ ਜੀ ਪਾਸਿੰਗ ਹੈਗੀ ਹੈ 2033 ਤੱਕ ਪਾਸਿੰਗ ਆ ਦੋਨਾਂ ਜੀਪਾਂ ਦੀ। ਵੀਰ ਤੁਹਾਨੂੰ ਦੱਸ ਦੂਗਾ ਵੀ ਕਿਹੜੀ ਦੀ 29 ਤੱਕ ਆ ਤੇ ਕਿਹੜੀ ਦੀ 33 ਤੱਕ ਪਾਸਿੰਗ ਆ। ਵੀਰ ਦਾ ਸੰਪਰਕ ਕਰ ਸਕਦੇ ਹੋ ਹਨਾ ਤੁਸੀਂ। ਦੋਨੇ ਜੀਪਾਂ ਬਿਲਕੁਲ ਚਾਲੂ ਕੰਡੀਸ਼ਨ 'ਚ ਆ, ਬਿਲਕੁਲ ਓਕੇ ਇੰਜਨ ਪਿਆ ਗੱਡੀਆਂ ਦੇ, ਨਵੀਆਂ ਗੱਡੀਆਂ ਬਿਲਕੁਲ। ਦੋਵੇਂ ਜੀਪਾਂ ਬਾਈ ਜੀ ਪੰਜਾਬ ਨੰਬਰ ਦੀਆਂ ਜੀਪਾਂ ਗਾ। ਜੇ ਗੇਅਰ ਦੀ ਗੱਲ ਕਰੀਏ ਤਾਂ ਬਾਈ ਜੀ ਪੰਜ ਗੇਅਰ ਆਗਾ, ਪੰਜਵਾਂ ਗੇਅਰ ਬੈਕ ਆ ਬਾਈ ਜੀ, ਚਾਰ ਗੇਅਰਾਂ 'ਚ ਆ ਗੱਡੀ ਇਹ। ਤੇ ਰੇਟ ਇਹਨਾਂ ਦਾ ਹੈਗਾ ਬਾਈ ਜੀ ਦੋਨਾਂ ਦਾ ਹੀ 3.5 ਲੱਖ ਰੁਪਈਆ ਬਾਈ ਜੀ ਇੱਕ ਜੀਪ ਦਾ ਮੁੱਲ ਆ। 3.5 ਲੱਖ ਰੁਪਈਆ ਇੱਕ ਜੀਪ ਦਾ ਮੁੱਲ ਆ ਬਾਈ ਜੀ। ਦੋਨੇ ਜੀਪਾਂ ਦੇ ਅੱਡ ਅੱਡ ਮੁੱਲ ਆ, 3.5 ਲੱਖ ਰੁਪਏ ਦੋਨਾਂ ਦਾ ਮੁੱਲ ਆ। ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ, ਮੌਕੇ ਤੇ ਫੁੱਲ ਮਾਣ ਤਾਨ ਕਰ ਦੇਣਗੇ ਵੀਰ ਨੂੰ। ਵੀਰ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ।